ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵਕਤ ਜਿਹੜੀਆਂ ਤਸਵੀਰਾਂ ਤੁਹਾਨੂੰ ਹਲਕਾ ਬਾਘਾ ਪੁਰਾਣਾ ਦੇ ਪਿੰਡ ਨੱਥੋਕੇ ਤੋਂ ਦਿਖਾ ਰਹੇ ਹਾਂ। ਨੱਥੋਕੇ ਪਿੰਡ ਵਿੱਚ ਇੱਕ ਜਿਹੜਾ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਲੜਕੀ ਦੀ ਜਿਹੜੀ ਜਾਨ ਚਲੀ ਗਈ ਹੈ। ਪੂਰਾ ਅ, ਮਾਮਲਾ ਕੀ ਹੈ, ਕਿਸ ਤਰ੍ਹਾਂ ਜਿਹੜਾ ਇਹ ਹਾਦਸਾ ਵਾਪਰਿਆ, ਗੱਲਬਾਤ ਕਰਾਂਗੇ। ਸਾਡੇ ਨਾਲ ਪਰਿਵਾਰ ਦੇ ਮੈਂਬਰ ਹੈਗੇ ਨੇ। ਬਾਪੂ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਬਖਤੌਰ ਸਿੰਘ ਹੈ ਜੀ।
ਜਿਹੜੀ ਲੜਕੀ ਦੀ ਡੈਥ ਹੋਈ ਹੈ, ਉਹਨਾਂ ਦੇ ਤੁਸੀਂ ਕੀ ਲੱਗਦੇ ਹੋ?
ਮੇਰੀ ਉਹ ਭਰਜਾਈ ਹੈ ਜੀ ਛੋਟੀ।
ਅੱਛਾ ਜੀ, ਇਹ ਕਿਵੇਂ ਪੂਰਾ ਹਾਦਸਾ ਕਿਵੇਂ ਵਾਪਰਿਆ ਇੱਥੇ, ਅ, ਕਿਵੇਂ ਇੱਥੇ ਪਹੁੰਚੇ?
ਇਹ ਸਰ ਜੀ ਆਪਣਾ ਟੂਡੇ ਡੇਅਰੀ ਦੇ ਵਿੱਚ ਜੌਬ ਕਰਦੀ ਸੀਗੀ ਕੁੜੀ।
ਕਿੱਥੇ ਜੀ?
ਇਹ ਨਿਹਾਲ ਸਿੰਘ ਵਾਲੇ।
ਹੂੰ।
ਤੇ ਮੈਂ ਇਹਨੂੰ ਛੱਡ ਕੇ ਜੀ ਮਤਲਬ ਪਿੰਡ ਵੀ ਨਹੀਂ ਵੜਿਆ ਸੀਗਾ, ਮੇਰੇ ਮਗਰੋਂ ਸੁਨੇਹਾ ਮਿਲ ਗਿਆ ਵੀ ਇਧਰੋਂ ਇਹਦਾ ਐਕਸੀਡੈਂਟ ਹੋ ਗਿਆ। ਮੈਂ ਤਾਂ ਕੋਈ ਸੱਟਾਂ ਸੁੱਟਾਂ ਹੋਣਗੀਆਂ, ਚੱਲ ਮੈਂ ਉਸੇ ਟਾਈਮ ਹੀ ਵਾਪਸ ਆਇਆ। ਮੇਰੇ ਆਉਂਦੇ ਨੂੰ ਇੱਥੇ ਆਪਣੇ ਨੱਥੋਕੇ ਦੇ ਦੋ ਮੁੰਡੇ ਸੀ, ਉਹਨਾਂ ਨੇ ਕੱਢ ਕੇ ਤੇ ਬਾਹਰ।
ਤੁਹਾਡਾ ਪਿੰਡ ਕਿਹੜਾ ਜੀ ਤੁਹਾਡਾ?
ਉੱਗੋ ਕੇ ਜੀ। ਉਹਨਾਂ ਨੇ ਕੱਢ ਕੇ ਇੱਥੇ ਬਾਹਰ ਜਦੋਂ ਪਾਤੀ ਤੇ ਆ ਕੇ ਦੇਖਿਆ ਤਾਂ ਮੈਥੋਂ ਨਹੀਂ ਦੇਖਿਆ ਗਿਆ।
ਗੱਡੀ ਬਹੁਤ ਤੇਜ਼ ਰਫ਼ਤਾਰ ਨਾਲ ਇੱਧਰੋਂ ਆਈ।
ਉਹਦੇ ਨੂੰ ਪੂਰੀ ਹੋ
ਕੋਈ ਨਹੀਂ, ਹੌਸਲਾ ਰੱਖੋ। ਕਾਹਦੇ ਚ ਵੱਜੇ, ਕਾਹਦੇ ਚ ਜੀ?
ਉਹ ਗੱਡੀ ਖੜੀ ਹੈ ਜੀ, ਇਧਰੋਂ ਗੱਡੀ ਆਈ ਹੈ ਬਾਘੇ ਪੁਰਾਣੇ ਵੱਲੋਂ, ਦੇਖੋ ਵੀ ਉਹ ਉੱਥੋਂ ਬ੍ਰੇਕ ਵੀ ਨਹੀਂ ਦਿਖਾਏ ਗਏ ਤੇ ਉੱਥੋਂ ਨਾਲੇ ਚੋਂ ਕੱਢ ਕੇ ਲਿਆਂਦੀ ਹੈ ਕੁੜੀ ਇਹ।
ਜੀ। ਅੱਛਾ, ਵੀ ਉੱਥੋਂ ਚੱਕ ਕੇ ਕੁੜੀ ਨੂੰ ਇੱਥੇ ਮਾਰਿਆ?
ਹਾਂਜੀ, ਉਹ ਉੱਥੇ ਬ੍ਰੇਕ ਵੀ ਨਹੀਂ ਲਾਏ ਗਏ ਨੇ, ਇੰਨੇ ਸੰਨ ਦੇ ਵਿੱਚ ਬ੍ਰੇਕ ਤਾਂ ਲੱਗਣੇ ਚਾਹੀਦੇ।
ਗੱਡੀ ਬਹੁਤ ਤੇਜ਼ ਰਫ਼ਤਾਰ ਨਾਲ ਆਉਂਦੀ।
ਤੁਸੀਂ ਆ ਦੇਖੋਗੇ ਨਾ, ਉਹ ਜਿਹੜਾ ਪੱਥਰ ਪਿਆ ਕਿੱਡਾ ਮੋਟਾ, ਟਰੈਕਟਰ ਨਾਲ ਨਹੀਂ ਖਿੱਚਿਆ ਜਾਂਦਾ ਹੈਗਾ। ਜਿਹੜਾ ਧੱਕ ਕੇ ਉਹ ਪਰੇ ਕੀਤਾ, ਇੱਕ ਮੋਟਰਸਾਈਕਲ ਭੰਨਿਆ। ਇਹ ਗਾਂਹ ਉੱਥੇ ਜਿਹੜੀਆਂ ਕੁਰਸੀਆਂ ਜੀਆਂ ਬਣੀਆਂ ਹੁੰਦੀਆਂ ਅੱਡੇ ਦੇ ਉੱਤੇ, ਇਹ ਉਹਦੇ ਤੇ ਬੈਠੀ ਸੀਗੀ ਤੇ ਇਹਨੂੰ ਚੱਕ ਕੇ ਇਹਨੂੰ ਚੱਕ ਕੇ ਸਮਝ ਲਓ ਵੀ ਉੱਥੇ ਕਿੱਥੇ ਨਾਲਾ ਉਹ ਉਹ ਉੱਥੇ ਉਹ ਉੱਥੇ ਸਿੱਟਿਆ ਇਹਨੂੰ।
ਕਾਰਨ ਕੀ ਮੰਨਦੇ ਹੋ, ਕਾਰਨ ਕੀ ਮੰਨਦੇ ਹੋ, ਕਿਵੇਂ ਐਕਸੀਡੈਂਟ ਹੋਇਆ, ਕਿ ਕੀ ਕਾਰਨ ਕੀ ਰਿਹਾ ਐਕਸੀਡੈਂਟ ਦੇ?
ਕਾਰਨ ਤਾਂ ਜੀ ਹੁਣ ਇਹ ਤਾਂ ਬੈਠੀ ਸੀਗੀ, ਮੈਂ ਇਹਨੂੰ ਛੱਡ ਕੇ ਚੱਲਿਆ ਗਿਆ ਵਾਪਸ, ਹੁਣ ਮੈਂ ਤਾਂ ਕੋਲੇ ਵੀ ਇਹ ਨਹੀਂ ਸੀਗਾ। ਬਾਕੀ ਹੁਣ ਉਹਨੇ ਤਾਂ ਬ੍ਰੇਕ ਵੀ ਨਹੀਂ ਦਿਖਾਏ ਗਏ, ਕਾਰਨ ਹੁਣ ਕੀ ਕਹਿ ਸਕਦੇ, ਕਾਰਨ ਕੋਲੇ ਹੁੰਦੇ ਤਾਂ ਸਾਨੂੰ ਪਤਾ।
ਕਾਰਨ ਉਹਦੇ ਬੰਦੇ ਦੱਸਦੇ ਆ ਜੀ ਕਿ ਗੱਡੀ ਬਹੁਤ
ਹਾਂਜੀ।
ਗੱਡੀ ਤੇਜ਼ ਹੈ, ਗੱਡੀ ਬਹੁਤ ਤੇਜ਼
ਰਫ਼ਤਾਰ ਨਾਲ ਆਈ ਤੇਜ਼, ਉਹ ਗੱਡੀ ਖੜੀ ਆ, ਬਹੁਤ ਤੇਜ਼ ਰਫ਼ਤਾਰ ਨਾਲ ਗੱਡੀ ਆਈ ਆ ਤੇ ਉੱਥੇ ਬੈਠਾ ਉੱਤੇ ਮਾਰ ਕੇ ਟੱਕਰ ਤੇ ਉੱਥੇ ਸੱਟ ਗਈ
ਗਟਰ ਦੇ ਵਿੱਚ।
ਇਹ।
ਹਾਂਜੀ, ਗਟਰ ਵਿੱਚ ਸੱਟਤਾ ਜੀ।
ਕੱਲੀ ਆ ਕੁੜੀ ਦੀ ਡੈਥ ਨਹੀਂ।
ਗੱਡੀ ਸੌ ਤੇ ਘੱਟੋ ਘੱਟ ਇੱਕ
ਜਿਹੜੇ ਹੋਰ ਹੋਰ ਵੀ ਕੋਈ ਜ਼ਖਮੀ ਹੋਇਆ ਇਹਦੇ ਵਿੱਚ?
ਹਾਂਜੀ ਹਾਂਜੀ।
ਮੁੰਡਾ ਹੋਰ ਮੋਟਰਸਾਈਕਲ ਤੇ ਖੜਾ ਸੀਗਾ ਜੀ।
ਅੱਛਾ।
ਹਾਂਜੀ, ਬਾਕੀ ਪੁਲਿਸ ਪ੍ਰਸ਼ਾਸਨ ਨੇ ਇਹਨਾਂ ਦੀ ਬਜਾਏ, ਇਹਨਾਂ ਨੇ ਖੜਨ ਦੀ ਬਜਾਏ ਗੱਡੀ ਕੱਢਣ ਦੀ ਕੋਸ਼ਿਸ਼ ਕੀਤੀ।
ਕਿਹਦੀ ਗੱਡੀ ਆ, ਪਤਾ ਲੱਗਿਆ ਗੱਡੀ ਕਿਹਦੀ ਆ?
ਆ ਵੀਡੀਓ ਪਈ ਆ, ਆਪਾਂ ਵੀਡੀਓ ਲਾ ਸਕਦੇ
ਪਤਾ ਲੱਗਿਆ ਗੱਡੀ ਕਿਹਦੀ ਆ?
ਹਾਂਜੀ, ਗੱਡੀ ਪਤਾ ਲੱਗਿਆ ਕਿਹਦੇ ਜੀ। ਹਾਂਜੀ, ਗੱਡੀ
ਹਜੇ ਪੁਲਿਸ ਪ੍ਰਸ਼ਾਸਨ ਵੀ ਧੱਕਾ ਕਰਦਾ ਸਾਡੇ ਨਾਲ।
ਅੱਛਾ।
ਇਹ ਗ- ਸਾਨੂੰ ਬਿਨਾਂ ਪੁੱਛੇ ਤੋਂ ਗੱਡੀ ਕੱਢਣ ਲੱਗੇ, ਸਟਾਰਟ ਕਰ ਲਈ ਗੱਡੀ, ਇੱਥੋਂ ਅਸੀਂ ਰੋਡ ਦੇ ਵਿੱਚੋਂ ਮੋੜੀ ਆ, ਫਿਰ ਆਹ ਗੱਡੀ ਕ- ਭਜਾਉਣ ਲੱਗੇ ਆ, ਫਿਰ ਅਸੀਂ ਧੱਕੇ ਨਾਲ ਰੋਕੀ ਆ ਗੱਡੀ ਇਹ।
ਜਿਨ੍ਹਾਂ ਦੀ ਮੌਤ ਹੋਈ ਆ ਉਹਦੇ ਨਾਲ ਹੀ ਖੜਦੇ। ਹਾਂ, ਤੁਸੀਂ ਲਾ ਸਕਦੇ ਵਿੱਚ ਵੀਡੀਓ।
ਵੀ ਸਾਨੂੰ ਜੋ ਇਨਸਾਫ ਹੀ ਨਹੀਂ ਮਿਲਣਾ ਹੈਗਾ, ਇੱਕ ਤਾਂ ਸਾਡਾ ਘਰ ਉੱਜੜ ਗਿਆ, ਦੂਜੇ ਪਾਸੇ ਸਾਨੂੰ ਇਨਸਾਫ ਨਹੀਂ ਦਵਾ ਕੇ ਰਾਜੀ, ਫਿਰ ਅਸੀਂ ਪੁਲਿਸ ਤੋਂ ਲੈਣਾ ਕੀ ਹੈ?
ਅ, ਪੁਲਿਸ ਦਾ ਤਾਂ ਇਸ ਤਰ੍ਹਾਂ ਵੀ ਹੋ ਜਾਂਦਾ ਨਾ ਕਈ ਵਾਰੀ ਕਾਨੂੰਨੀ ਕਾਰਵਾਈ ਕਾਰਵਾਈ ਜਦੋਂ ਕਰਨੀ ਹੁੰਦੀ ਹੈ ਤਾਂ ਜਿਹੜਾ ਸਾਧਨ ਜ਼ਬਤ ਕਰਨਾ ਪੈਂਦਾ
ਸਰ ਜੀ, ਕਾਨੂੰਨੀ ਕਾ- ਕਾਨੂੰਨੀ ਕਾਰਵਾਈ ਅਸੀਂ ਮੰਨਦੇ ਆ, ਬੰਦੇ ਅਰੈਸਟ ਕਰ ਲੈਣ,
ਜਦੋਂ ਅਸੀਂ ਕੋਲੇ ਸਾਰਾ ਕੁਝ ਕਹੀ ਜਾਂਦੇ, ਦੱਸੀ ਜਾਂਦੇ,
ਜੀ।
ਅਸੀਂ ਲਾਸ਼ ਵੀ ਚੱਕ ਲਾਂਗੇ ਤੇ ਆਪਣਾ ਉਹ ਗੱਡੀ ਵੀ ਉੱਥੇ ਥਾਣੇ ਛੱਡ ਕੇ ਆਵਾਂਗੇ।
ਪ੍ਰਸ਼ਾਸਨ ਤੋਂ ਪੁੱਛ ਲਓ, ਇੱਥੇ ਦਸ ਮੁਲਾਜ਼ਮ ਹੋਣੇ ਆ, ਉਹਨਾਂ ਨੂੰ ਪਤਾ ਡਰਾਈਵਰ ਕੌਣ ਆ, ਬੰਦਾ ਕੌਣ ਸੀਗਾ।
ਜਿਹੜੇ ਚਲਾਉਣ ਚਲਾਉ ਜਿਹੜੇ ਚਲਾਉਣ ਵਾਲੇ ਬੰਦੇ ਸੀਗੇ, ਜਿਹੜੇ ਚਲਾਉਣ ਵਾਲੇ ਬੰਦੇ ਸੀ, ਇੱਥੇ ਕੋਈ ਨਾ ਕੋਈ ਇੱਥੇ ਹੋਊਗਾ, ਉਸ ਵਕਤ ਨਹੀਂ ਪਤਾ ਲੱਗਿਆ ਭੱਜਦੇ ਕਰਦਿਆਂ ਦੇ?
ਨਹੀਂ ਜੀ, ਉਹ ਪਤਾ ਲੱਗਿਆ, ਉਹ ਲੈ ਗਏ ਨਾਲ ਦੀ ਨਾਲ ਹੀ। ਉਹ ਕੋਠੀ ਦੇ ਨਾਲ ਸੂਏ ਦੇ ਹੈਗੇ ਆ, ਜਦੋਂ ਪਤਾ ਲੱਗਿਆ ਨਾਲ ਦੀ ਨਾਲ ਹੀ ਲੈ ਗਏ ਉਹ ਤਾਂ ਜੀ।
ਉਹਦਾ ਜਦੋਂ ਐਕਸੀਡੈਂਟ ਹੋਇਆ
ਤਾਂ ਨਾਲ ਦੀ ਨਾਲ ਹੀ ਚਲੇ ਗਏ।
ਹਾਂਜੀ
ਨੇੜ ਦੀ ਕੋਈ ਹੈ ਗੱਡੀ ਫਿਰ ਇੱਥੋਂ?
ਇੱਥੋਂ ਲੋਕਲ ਹੀ ਆ।
ਹਾਂਜੀ ਹਾਂਜੀ, ਆ ਕੋਠੇ ਆ ਹੋਈ ਆ ਕੋਠੇ ਸੂਏ ਨਹੀਂ, ਕੋਠੇ ਨਾਲ ਹੀ ਆ, ਦੋ ਚਾਰ ਕਿਲੋਮੀਟਰ ਤੇ ਇੱਥੇ ਆ।
ਆਈ ਆ ਕੋਠੇ ਹੀ ਦੋ ਤਿੰਨ ਕਿਲੋਮੀਟਰ ਤੋਂ ਆਈ।
ਅੱਛਾ, ਇੱਥੋਂ ਦੀ ਹੋਈ।
ਹਾਂਜੀ, ਇੱਥੋਂ ਦੀ ਗੱਡੀ ਉਹ ਨਾਲ ਦੇ ਬੰਦੇ ਲੈ ਗਏ।
ਪੁਲਿਸ ਮੁਲਾਜ਼ਮ ਖੁਦ ਆਪ ਗੱਡੀ ਲੈ ਕੇ ਸਟਾਰਟ ਕਰਕੇ ਲੈ ਕੇ ਚਲੀ, ਚਾਬੀ ਅਸੀਂ ਫੜੀ ਆ, ਠੀਕ ਆ।
ਹਾਂਜੀ, ਪ੍ਰਸ਼ਾਸਨ ਨੂੰ ਪੁੱਛ ਲਓ, ਪ੍ਰਸ਼ਾਸਨ ਨੂੰ ਪੁੱਛ ਲਓ ਵੀ ਬੰ- ਬੰਦਾ ਕੌਣ ਸੀਗਾ।
ਵੀਡੀਓ ਬਕਾਇਦਾ ਬਣੀ ਆ ਗੱਡੀ ਚਲਾਉਂਦਿਆਂ ਦੀ, ਲੈ ਕੇ ਜਾਂਦਿਆਂ ਦੀ, ਮੁਲਾਜ਼ਮ ਦੀ, ਠੀਕ ਆ। ਉਹ ਵੀਡੀਓ ਵੀ ਵਿੱਚ ਲਾ ਸਕਦੇ ਆ।
ਦਸ ਮੁਲਾਜ਼ਮ ਫਿਰਦੇ ਆ, ਉਹ ਭੇਜੀ ਜਾਂਦੇ ਆ, ਪੁੱਛ ਲਓ ਬੰਦਾ ਕੌਣ ਆ, ਉਹਨੂੰ ਪਤਾ ਹੀ ਨਹੀਂ।
ਬੰਦੇ ਹੀ ਨਹੀਂ ਪਤਾ ਇਹਨਾਂ ਨੂੰ।
ਬਸ ਰਾਜੀਨਾਮੇ, ਬਸ ਚਲੋ ਜੀ।
ਰਾਜੀਨਾਮਾ ਰਾਜੀਨਾਮਾ
ਬਾਘਾ ਪੁਰਾਣਾ ਥਾਣਾ ਲੱਗਦਾ ਹੋਵੇ, ਉੱਥੋਂ ਪੁਲ ਤੋਂ ਮੇਰੇ ਖਿਆਲ ਡੂਢ ਕੇ ਦੋ ਕਿਲੋਮੀਟਰ ਆ ਥਾਣਾ, ਉਹਨਾਂ ਨੂੰ ਨਾ ਪਤਾ ਹੋਵੇ ਯਾਰ ਬੰਦਾ ਲੋਕਲ ਆ ਇੱਥੋਂ। ਕਹਿੰਦੇ ਸਾਨੂੰ ਤਾਂ ਪਤਾ ਨਹੀਂ, ਤੁਹਾਡੇ ਨਾਂ ਤੋਂ ਪਤਾ ਲੱਗ ਜੇ। ਛਿੱਤਰ ਪੈਂਦੇ ਹੁਣ ਤਾਂ ਵਹਿੰਦੇ ਪਤਾ ਲੱਗ ਜੇ।
ਜਿਹਦੀ ਡੈਥ ਹੋਈ ਹੈ, ਪਰਿਵਾਰ ਦੇ ਵਿੱਚ ਹੋਰ ਕੌਣ ਕੌਣ, ਕਿੰਨੇ ਬੱਚੇ ਉਹਨਾਂ ਦੇ?
ਉਹਦੇ ਦੋ ਬੱਚੇ ਆ ਜੀ, ਬੱਚੇ ਇੱਕ- ਇੱਕ ਕੁੜੀ ਆ, ਕੁੜੀ ਆ ਪੰਦਰਾਂ ਕੁ ਸਾਲ ਦੀ ਤੇ ਮੁੰਡਾ ਸਮਝ ਲਓ ਹੋਊਗਾ ਸੋਲਾਂ ਸਤਾਰਾਂ ਸਾਲ ਦਾ ਬਸ,
ਚੌਦਾਂ ਸਾਲ ਦੀ ਕੁੜੀ ਆ,
ਜੀ
ਤੇ ਅਠਾਈ ਕੁ ਸਾਲ ਦੀ ਉਮਰ ਆ ਉਹਦੀ ਕੁੜੀ ਦੀ।
ਜੀ।
ਅੱਜ ਉਨੱਤੀ ਸਾਲ ਦੀ ਉਮਰ ਹੈ।
ਇਹ ਤਸਵੀਰਾਂ ਤੁਹਾਨੂੰ ਨੱਥੋਕਿਆਂ ਤੋਂ ਦਿਖਾ ਰਹੇ ਹਾਂ। ਇੱਕ ਵਾਰੀ ਤੁਸੀਂ ਤਸਵੀਰਾਂ ਵੀ ਦੇਖ ਲਓ ਅ, ਉਸ ਜਗ੍ਹਾ ਦੀਆਂ, ਕਿਉਂਕਿ ਨਾ ਪਰਿਵਾਰ ਵੱਲੋਂ ਜਿਹੜਾ ਰੋਡ ਜਾਮ ਕੀਤਾ ਹੋਇਆ, ਜਿਹੜਾ ਅ, ਲੜਕੀ ਦੀ ਜਿਹੜੀ ਉਹ ਡੈੱਡ ਬੋਡੀ ਪਈ ਆ ਤੇ ਪਰਿਵਾਰ ਜਿਹੜਾ ਵਰਲਾਪ ਕਰ ਰਿਹਾ ਵਾ, ਕਿਉਂਕਿ ਅ, ਜਿਹੜਾ ਇਹ ਬੜਾ ਮੰਦਭਾਗਾ ਮੰਦਭਾਗੀ ਘਟਨਾ ਹੈ, ਜਿਸ ਦੇ ਵਿੱਚ ਇੱਕ ਲੜਕੀ ਦੀ ਜਿਹੜੀ ਮੌਤ ਹੋਈ ਹੈ ਤੇ ਜਿਹੜਾ ਨੱਥੋਕੇ ਪਿੰਡ ਦੀ ਇਹ ਘਟਨਾ ਦਿਖਾ ਰਹੇ, ਨੱਥੋਕੇ ਜਿਹੜੇ ਬਿਲਕੁਲ ਅੱਡੇ ਦੇ ਉੱਪਰੋਂ ਇਹ ਜਿਹੜੀ ਘਟਨਾ ਦਿਖਾ ਰਹੇ ਆ ਤੇ ਪਰਿਵਾਰ ਵੱਲੋਂ ਜਿਹੜਾ ਰੋਡ ਜਾਮ ਕੀਤਾ ਹੋਇਆ ਵਾ ਤੇ ਇਹਨਾਂ ਦਾ ਆਰੋਪ ਆ ਕਿ ਪੁਲਿਸ ਪ੍ਰਸ਼ਾਸਨ ਕਾਰਵਾਈ ਨਹੀਂ ਕਰ ਰਿਹਾ, ਕਿ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਜਿਹੜੀਆਂ ਗੱਡੀਆਂ ਜ਼ਬਰਦਸਤੀ ਕੱਢਣ ਦੀ ਕੋਸ਼ਿਸ਼ ਕੀਤੀ ਗਈ, ਪਰ ਚਲੋ ਕਿਤੇ ਨਾ ਕਿਤੇ ਜਿਹੜਾ ਕਾਨੂੰਨ ਵੱਲੋਂ ਵੀ ਆਪਦੀ ਜਿਹੜੀ ਕਾਰਵਾਈ ਕਰਨੀ ਹੁੰਦੀ, ਜਿਹੜੇ ਸਾਧਨ ਵਗੈਰਾ ਜਿਹੜੇ ਜ਼ਬਤ ਕਰਨੇ ਹੁੰਦੇ, ਤਾਂ ਹੀ ਜਿਹੜੀ ਅਗਲੀ ਕਾਰਵਾਈ ਅੱਗੇ ਵੱਧ ਸਕਦੀ ਆ। ਤਾਂ ਬੜੀ ਇਹ ਮੰਦਭਾਗੀ ਘਟਨਾ, ਆਏ ਦਿਨ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਅਕਸਰ ਹੀ ਰੋਡ ਦੇ ਉੱਪਰ ਹੁੰਦੀਆਂ ਰਹਿੰਦੀਆਂ ਨੇ ਤੇ ਬੜੇ ਜਿਹੜੇ ਤੇਜ਼ ਰਫ਼ਤਾਰ ਨਾਲ ਜਿਹੜੇ ਸਾਧਨ ਇੱਥੋਂ ਦੀ ਲੰਘਦੇ ਰਹਿੰਦੇ ਨੇ ਆ। ਤੇ ਅ, ਅ, ਦ- ਜਿਹੜੀ ਅਸੀਂ ਵੀ ਇਹੀ ਅਪੀਲ ਕਰਦੇ ਆ ਕਿ ਜਿਹੜਾ ਲੋਕਾਂ ਨੂੰ ਥੋੜੀ ਜਿਹੜਾ ਸਹਿਜ ਮਤੇ ਨਾਲ ਚੱਲਣਾ ਚਾਹੀਦਾ, ਸੜਕਾਂ ਦੇ ਉੱਪਰ ਇੰਨੀ ਤੇਜ਼ੀ ਨਹੀਂ ਦਿਖਾਉਣੀ ਚਾਹੀਦੀ, ਕਿਉਂਕਿ ਜਿਹੜੀ ਬਾਹਲੀ ਤੇਜ਼ੀ ਵੀ ਆ ਕਈ ਵਾਰੀ ਪਰਿਵਾਰਕ ਮੈਂਬਰਾਂ ਨੂੰ ਪਿੱਛੇ ਰੋਲ ਕੇ ਰੱਖ ਦਿੰਦੀ ਆ। ਉਮੀਦ ਕਰਦੇ ਗੱਲਬਾਤ ਨੂੰ ਸ਼ੇਅਰ ਕਰੋਗੇ।